ਇੰਟੈਲੀਜੈਂਸ bathinda, ਸਾਡੀ ਦੋਨਾਂ ਟੀਮਾਂ, ਬੇਸਿਕਲੀ CIA 1 ਔਰ ਕਾਊਂਟਰ ਇੰਟੈਲੀਜੈਂਸ bathinda ਦੀ ਟੀਮ ਦੇ ਸਾਂਝੇ ਆਪਰੇਸ਼ਨ 'ਚ ਸਾਨੂੰ ਚਾਰ ਵਿਅਕਤੀਆਂ ਦੇ ਨਾਲ ਨਾਲ ਚਾਰ ਵੱਖ-ਵੱਖ ਨਜਾਇਜ਼ ਅਸਲੇ ਬਰਾਮਦ ਹੋਏ ਆ ਔਰ 6 ਜ਼ਿੰਦਾ ਰਾਊਂਡ ਕਾਰਤੂਸ ਬਰਾਮਦ ਹੋਏ ਆ। ਇਹਦੇ ਤਹਿਤ ਅਸੀਂ FIR number 138 dated 12 ਸਤੰਬਰ 2024 ਅੰਡਰ 25, 54, 59 ਅਸਲਾ ਐਕਟ ਤਲਵੰਡੀ ਸਾਬੋ ਦਰਜ ਕੀਤਾ। ਇਹਦੇ 'ਚ ਜੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ 12 ਸਤੰਬਰ ਨੂੰ ਮਿਲੀ ਸੀ CIA 1 ਨੂੰ ਕਿ ਇੱਕ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਕੋਲ ਕੁਝ ਦਿਨਾਂ ਪਹਿਲਾਂ ਕੋਈ ਲੜਾਈ ਕਰਨ ਦੇ ਦੋ ਗੁੱਟਾਂ ਦਾ ਪਲਾਨ ਸੀ, ਜਿਹਦੇ 'ਚ ਇੱਕ ਧਿਰ ਦੇ ਮੰਗੂ ਸਿੰਘ ਵਾਸੀ ਪਿੰਡ ਫਤਿਹਗੜ੍ਹ ਨੌ ਆਬਾਦ ਜ਼ਿਲ੍ਹਾ bathinda, ਮਨਪ੍ਰੀਤ ਸਿੰਘ ਉਰਫ ਅਨਿਲ ਅਗੇਨ ਵਾਸੀ ਪਿੰਡ ਫਤਿਹਗੜ੍ਹ ਨੌ ਆਬਾਦ ਔਰ ਦਲਜੀਤ ਸਿੰਘ ਉਰਫ ਡਿੰਪਾ ਵਾਸੀ ਝੁੰਬਾ ਭਾਈਕਾ bathinda, ਇਹਨਾਂ ਕੋਲ ਨਜਾਇਜ਼ ਅਸਲੇ ਹੈ। ਉਹਦੇ ਬਿਹਾਫ ਤੇ CIA ਔਰ CI ਦੀ ਟੀਮ ਨੇ ਜੁਆਇੰਟਲੀ 13 ਤਰੀਕ ਨੂੰ ਪਿੰਡ ਫਤਿਹਗੜ੍ਹ ਨੌ ਤੋਂ ਦੇ ਬੱਸ ਅੱਡੇ ਕੋਲ ਮੰਗੂ ਸਿੰਘ ਔਰ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਪਾਸੋਂ ਸਾਨੂੰ ਦੋ ਦੇਸੀ ਕੱਟੇ 315 ਬੋਰ ਅਲੋਂਗ ਵਿਦ 4 ਰਾਊਂਡਸ ਬਰਾਮਦ ਹੋਏ। ਤੇ ਉਸੇ ਦਿਨ ਸਾਡੀ ਟੀਮ ਨੂੰ ਬੱਸ ਅੱਡਾ ਝੁੰਬਾ ਭਾਈਕਾ ਤੋਂ ਦਲਜੀਤ ਸਿੰਘ ਉਰਫ ਡਿੰਪਾ, ਇਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਕਬਜ਼ੇ ਤੋਂ ਇੱਕ ਦੇਸੀ ਪਿਸਟਲ 32 ਬੋਰ ਬਰਾਮਦ ਹੋਈ ਅਲੋਂਗ ਵਿਦ ਟੂ ਲਾਈਵ ਰਾਊਂਡਸ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਗਗਨਦੀਪ ਸਿੰਘ ਵਾਸੀ ਸੈਕਟਰ 22D Chandigarh ਨੂੰ ਨੋਮੀਨੇਟ ਕੀਤਾ, ਜਿਹਨੂੰ 14 ਤਰੀਕ ਨੂੰ CIA 1 ਦੀ ਟੀਮ ਨੇ ਚੰਡੀਗੜ੍ਹ ਸੈਕਟਰ 17 ਤੋਂ ਗ੍ਰਿਫਤਾਰ ਕੀਤਾ। ਸੋ ਔਰ 16 ਨੂੰ ਜਿਹੜਾ ਦੋਸ਼ੀ ਗਗਨਦੀਪ ਹੈ ਵਾਸੀ ਚੰਡੀਗੜ੍ਹ, ਇਹਦੇ ਤੋਂ ਡਿਊਰਿੰਗ ਇੰਕਸ਼ਾਫ ਤੇ ਇੱਕ ਹੋਰ ਪਿਸਟਲ ਦੇਸੀ 32 ਬੋਰ ਬਰਾਮਦ ਹੋਈ ਹੈ। ਸੋ ਇਸ ਕੇਸ 'ਚ ਸਾਨੂੰ ਕੁੱਲ ਚਾਰ ਅਸਲੇ ਬਰਾਮਦ ਹੋਏ ਹੈ, ਜਿਹੜੇ ਤਿੰਨੋਂ ਚਾਰੋਂ ਹੀ ਇਲੀਗਲ ਹੈ ਔਰ ਇਹਨਾਂ ਨੂੰ ਇਹਨਾਂ ਨੇ ਕਿਸੇ ਕ੍ਰਿਮੀਨਲ ਐਕਟ 'ਚ ਯੂਜ਼ ਕਰਨਾ ਸੀ, ਜੋ ਸਾਨੂੰ ਇਨੀਸ਼ੀਅਲੀ ਇਨਪੁਟ ਸੀਗੀ। ਸੋ ਸਾਡੀ CIA 1 ਔਰ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਇਹ ਚਾਰ ਜਿਹੜੇ ਦੋਸ਼ੀ ਅਲੋਂਗ ਵਿਦ ਵੈਪਨਸ ਬਰਾਮਦ ਕਰਕੇ ਇੱਕ ਹੋਣ ਵਾਲੇ ਕ੍ਰਾਈਮ ਨੂੰ ਪ੍ਰੀਐਮਪਟ ਕੀਤਾ। ਔਰ ਜਿਹੜੇ ਚਾਰ ਦੋਸ਼ੀ ਹੈ, ਇਹਨਾਂ ਚੋਂ ਇੱਕ ਦਾ ਪੁਰਾਣਾ ਵੀ ਕ੍ਰਿਮੀਨਲ ਰਿਕਾਰਡ ਹੈ, ਮਨਪ੍ਰੀਤ ਸਿੰਘ ਉਰਫ ਅਨਿਲ। ਇਹਦੇ ਤੇ ਇੱਕ ਪਰਚਾ ਇਸੇ ਸਾਲ ਜਨਵਰੀ 'ਚ ਸਨੈਚਿੰਗ ਦਾ ਦਰਜ ਹੋਇਆ ਸੀਗਾ ਤਲਵੰਡੀ ਸਾਬੋ ਔਰ 5 ਅਗਸਤ ਨੂੰ ਹੀ ਇਹਦੇ ਤੇ ਇੱਕ ਹੋਰ ਥੈਫਟ ਦਾ ਪਰਚਾ ਦਰਜ ਹੋਇਆ ਸੀ ਅਗੇਨ ਐਟ ਤਲਵੰਡੀ ਸਾਬੋ।
ਮੈਡਮ, ਗੱਲ ਕੀ
ਕੰਮ ਜੀ ਇਹਨਾਂ ਚੋਂ ਇੱਕ ਲੜਕਾ ਕੰਮ ਕਰਦਾ ਗਗਨਦੀਪ ਸਿੰਘ, ਉਹ ਉਮਰ ਉਹਦੀ 36 ਸਾਲ ਹੈ, ਚੰਡੀਗੜ੍ਹ 'ਚ ਕਿਸੇ ਇਮੀਗ੍ਰੇਸ਼ਨ ਦੀ ਏਜੰਸੀ 'ਚ ਕਰਦਾ। ਬਾਕੀ ਤਾਂ ਤਿੰਨੋਂ ਹੀ, ਇੱਕ ਪੜ੍ਹਦਾ ਹੈ ਬੀਏ 'ਚ, ਬਾਕੀ ਬੇਰੁਜ਼ਗਾਰ।
ਗਗਨਦੀਪ।
ਮਕਸਦ ਕੀ ਸੀ ਇਹਨਾਂ ਦਾ ਅਸਲਾ ਲਿਆਉਣ ਦਾ? ਕੋਈ ਵਾਰਦਾਤਾਂ ਨੂੰ
ਜੋ ਜੀ ਸਾਨੂੰ ਇਨੀਸ਼ੀਅਲ ਇਨਪੁਟ ਸੀਗੀ, ਜਿਹੜੀ ਗੁਰੂ ਕਾਸ਼ੀ ਯੂਨੀਵਰਸਿਟੀ ਹੈ, ਉਦੋਂ ਜਦੋਂ ਉਹਨਾਂ ਦੀ ਕਈ ਵਾਰੀ ਕੋਈ ਮੁੰਡਿਆਂ ਦੀ ਕੋਈ ਲੜਾਈ ਕਰਨ ਦਾ ਪਲਾਨ ਹੁੰਦਾ, ਉਸੇ ਇਨਪੁਟ ਤੇ ਅਸੀਂ ਵਰਕ ਕਰਦੇ ਹੋਏ ਇਹਨਾਂ ਨੂੰ ਫੜਿਆ ਤੇ ਅਸਲਾ ਬਰਾਮਦ ਕੀਤਾ।
ਮੈਮ, ਗਗਨਦੀਪ ਦਾ ਕੀ ਰੋਲ ਹੈ ਸਾਰੇ ਦੇ, ਜਿਸ ਤਰ੍ਹਾਂ ਤੋਂ ਚੰਡੀਗੜ੍ਹ ਤੋਂ ਅਰੈਸਟ ਕੀਤਾ ਉਸ ਨੂੰ?
ਗਗਨਦੀਪ ਜੀ, ਕਈ ਵਾਰੀ ਕੋਈ ਨਾ ਕੋਈ ਅੱਗੇ ਕਨੈਕਸ਼ਨਸ ਬਣਦੇ ਜਾਂਦੇ, ਜਦੋਂ ਇਦਾਂ ਦੇ ਇਲਿਸਿਟ ਵੈਪਨਸ ਕਿਸੇ ਨੇ ਯੂਜ਼ ਕਰਨੇ ਹੋਣ, ਉਹ ਕਨੈਕਸ਼ਨ ਅਸੀਂ ਇਹਦੇ ਰਿਮਾਂਡ ਲੈ ਕੇ ਦੇਖਾਂਗੇ ਐਗਜ਼ੈਕਟਲੀ ਕੀ ਸੀਗਾ, ਬਟ ਇਹਦੇ ਤੋਂ ਅਸਲਾ ਬਰਾਮਦ।
ਇਹਨਾਂ ਤੋਂ ਇਨਫੋਰਮੇਸ਼ਨ
ਇਹ ਕਿਹੜਾ ਕੋਈ ਖਾਸ ਗਰੁੱਪ ਹੈ ਜਿਸ ਤੋਂ ਅਸਲਾ ਆ ਰਿਹਾ ਜੀ?
ਹਾਲੇ ਤੱਕ ਜੀ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਇਹਦੇ 'ਚ ਕੁਝ ਅਸਲਾ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ, ਬਟ ਕੋਈ ਪਾਰਟਿਕੂਲਰ ਗਰੁੱਪ ਹਾਲੇ ਤੱਕ ਸਾਡੇ ਨੌਲੇਜ 'ਚ ਨਹੀਂ ਹੈ।
ਮੈਮ, ਇਹ ਜਿਹੜਾ ਤੁਸੀਂ ਗਗਨਦੀਪ ਦੀ ਗੱਲ ਕਰ ਰਹੇ ਹੋ, ਗਗਨਦੀਪ ਤੁਸੀਂ ਕਿਹਾ ਵੀ ਹਾਲੇ ਪੁੱਛਗਿੱਛ ਕਰਨੀ ਹੈ, ਇਹਨਾਂ ਦੀ ਇਨਫੋਰਮੇਸ਼ਨ ਤੇ ਉਹਦੇ ਕੋਲ ਅਸਲਾ ਬਰਾਮਦ ਹੋਇਆ?
ਨਹੀਂ ਜੀ, ਉਹ ਤਾਂ ਸਾਡਾ ਆਪਣਾ ਸੋਰਸ ਹੈ ਜੀ, ਉਹਦੀ ਇਨਫੋਰਮੇਸ਼ਨ ਤੇ ਅਸਲਾ ਬਰਾਮਦ ਨਹੀਂ ਹੋਇਆ, ਬਟ ਇਹਨਾਂ ਦੀ ਜਿਹੜੇ ਬੰਦੇ ਇਨੀਸ਼ੀਅਲੀ ਫੜੇ ਆ ਅਕਿਊਜ਼ਡ, ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇਹਦਾ ਲਿੰਕ ਪਤਾ ਲੱਗਿਆ, ਫਿਰ ਅਸੀਂ ਇਹਨੂੰ ਅਰੈਸਟ ਕੀਤਾ।
ਮੈਡਮ, ਕੋਈ ਗੈਂਗਸਟਰ ਨਾਲ ਵੀ ਸੰਬੰਧ ਆ ਰਹੇ ਜੀ?
ਨਹੀਂ ਜੀ, ਹਾਲੇ ਤੱਕ nothing concrete I can tell, but remand 'ਚ ਜੇ ਕੁਝ ਪਤਾ ਲੱਗਦਾ ਵੀ let you.
ਜਿਸ ਤਰ੍ਹਾਂ ਤੁਸੀਂ ਗੁਰੂ ਕਾਸ਼ੀ ਯੂਨੀਵਰਸਿਟੀ ਦੀ ਗੱਲ ਕਰ ਰਹੇ ਹੋ, ਪਿੱਛੇ ਜਿਹੇ ਇੱਕ ਪਰਚਾ ਇੱਥੇ ਵੀ ਹੋਇਆ ਜੀ ਡੀਏਵੀ ਕਾਲਜ ਦੇ ਵਿੱਚ ਲੜਾਈ ਝਗੜੇ ਦਾ। bathinda ਦੇ ਆਲੇ ਦੁਆਲੇ ਜਿੰਨੇ ਸਰਕਾਰੀ ਜਾਂ ਪ੍ਰਾਈਵੇਟ ਕਾਲਜਸ ਨੇ, ਉਹਨਾਂ ਦੇ ਵਿੱਚ ਲਗਾਤਾਰ ਪ੍ਰਧਾਨਗੀ ਨੂੰ ਲੈ ਕੇ ਇਹੋ ਜਿਹਾ ਸਿਸਟਮ ਚੱਲ ਰਿਹਾ ਜੀ, ਉਹਦੇ ਨਾਲ ਤਾਂ ਨਹੀਂ ਰਿਲੇਟਡ ਹੈ ਕੋਈ?
ਪ੍ਰਧਾਨਗੀ ਦਾ ਜੀ ਹਲੇ ਤਾਂ ਮੈਂ ਨਹੀਂ ਦੱਸ ਸਕਦੀ, ਬਟ ਰਿਮਾਂਡ ਲੈ ਕੇ ਅਸੀਂ ਤੁਹਾਨੂੰ ਦੱਸਾਂਗੇ ਕੀ ਇਹਦੇ 'ਚ ਰੋਲ ਹੈ।
ਕਿਉਂਕਿ ਵੈਪਨ ਲਗਾਤਾਰ ਬਰਾਮਦ ਹੋ ਰਿਹਾ, ਪਿੱਛੇ ਜਿਹੇ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਨਜਾਇਜ਼ ਅਸਲੇ ਦੀ।
ਦੇਖੋ ਜੀ, ਅਸਲਾ, ਨਜਾਇਜ਼ ਅਸਲਾ ਜਦੋਂ ਸਾਡੇ ਧਿਆਨ 'ਚ ਆ ਜਾਂਦਾ ਤੇ ਸਾਡੀ ਡਿਊਟੀ ਹੈ ਟੂ ਰਿਕਵਰ these, but ਜੇ ਅਸੀਂ ਇਹਨੂੰ ਪ੍ਰੀਐਮਪਟ ਹੀ ਕਰਤਾ ਕ੍ਰਾਈਮ ਦਾ ਤਾਂ I don't want, I can't comment ਕਿ ਕਿੱਥੇ ਯੂਜ਼ ਹੋਣਾ ਸੀਗਾ, ਬਟ ਹਾਂਜੀ।
ਕਾਫੀ ਟਾਈਮ ਹੋ ਗਿਆ, ਜਿੰਨਾ ਵੀ ਅਸਲਾ ਪਕੜਿਆ ਜਾ ਰਿਹਾ ਹੈ, whatever weapons are there, ਕੋਈ ਐਮਪੀ ਤੋਂ ਆ ਰਿਹਾ, ਜ਼ਿਆਦਾਤਰ ਐਮਪੀ ਦਾ ਨਾਮ ਆ ਰਿਹਾ ਕਾਫੀ। ਇਹਨੂੰ ਟ੍ਰੇਸ ਬੈਕ ਕਰ ਰਹੀ ਹੈ ਇੰਟੈਲੀਜੈਂਸ? ਸੋ ਅਗਰ ਇਹ ਟ੍ਰੇਸ ਬੈਕ ਨਹੀਂ ਹੁੰਦਾ ਤਾਂ ਇਹਦਾ ਅਸਲਾ ਆਉਂਦਾ ਹੀ ਰਹੇਗਾ ਲਗਾਤਾਰ।
ਟਰੇਸ ਬੈਕ ਜੀ, I think ਬਠਿੰਡੇ the I can't really comment, but counter intelligence ਵਾਲੇ ਤਾਂ ਲਗਾਤਾਰ ਕਰਦੇ ਰਹਿੰਦੇ ਆ। ਮੈਂ ਪਿੱਛੇ ਜਿਹੇ ਜ਼ਿਲ੍ਹੇ 'ਚ ਪੋਸਟਡ ਸੀਗੀ, ਅਸੀਂ ਕਾਫੀ ਅਸਲੇ ਮੱਧ ਪ੍ਰਦੇਸ਼ ਤੋਂ, ਜਿੱਥੇ ਫੈਕਟਰੀਜ਼ 'ਚ ਬਣਾ ਵੀ ਰਹੇ ਸੀ ਮੈਨੂਫੈਕਚਰ, ਉਹਨਾਂ ਨੂੰ ਵੀ ਕੀਤਾ। ਈਵਨ ਇਨ ਜਲੰਧਰ, ਵੱਖਰੇ ਵੱਖਰੇ ਡਿਸਟ੍ਰਿਕਟ ਬੈਕਵਰਡ ਲਿੰਕੇਜ 'ਚ ਜਾ ਰਹੇ ਆ, ਐਂਡ ਵੀਲ ਆਲਸੋ ਟਰਾਈ ਕਿ ਜੇ ਸਾਨੂੰ ਸੋਰਸ ਮਿਲਦਾ ਤਾਂ ਅਸੀਂ ਵੀ ਜਾਵਾਂਗੇ।
ਕੋਈ ਇਸ ਤਰ੍ਹਾਂ ਕੋਈ ਗਰੁੱਪ ਫੜਿਆ ਗਿਆ ਜੋ ਪੰਜਾਬ ਦਾ ਹੋਵੇ, ਜੋ ਅਸਲੇ ਉਹਨਾਂ ਨੂੰ ਸਪਲਾਈ ਕਰਦੇ?
ਇਸ ਪਾਰਟਿਕੂਲਰ ਕੇਸ 'ਚ ਤਾਂ ਜੀ ਮੈਂ ਨਹੀਂ ਦੱਸ ਸਕਦੀ, ਬਟ ਅਦਰਵਾਈਜ਼ ਪੰਜਾਬ ਪੁਲਿਸ ਨੇ ਬਹੁਤ ਸਾਰੇ ਸੋਰਸ ਇੱਦਾਂ ਦੇ ਲੱਭੇ ਆ, but yes, definitely they are trace back to ਜਾਂ ਯੂਪੀ ਜਾਂ ਮੱਧ ਪ੍ਰਦੇਸ਼, ਜਿੱਥੇ ਇਲਿਸਿਟ ਬਣਦੇ। Thank you.